ਤੇ ਗੁਰੂ ਸਾਹਿਬ ਦੇ ਵੱਲੋਂ ਜਿਹੜੇ ਪ੍ਰਚਾਰਕ ਦੌਰੇ ਵੀ ਆਪਾਂ ਨੂੰ ਪਤਾ ਹੈ ਕਿ ਬਾਰ-ਬਾਰ ਜਿਹੜੀ ਜਗ੍ਹਾ ਜਗ੍ਹਾ ਤੇ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਪ੍ਰਚਾਰ ਉਹ ਵੀ ਕੀਤਾ ਗਿਆ। ਜਿੱਥੇ ਗੁਰੂ ਸਾਹਿਬ ਤਰਨਤਾਰਨ ਗਏ, ਗੋਇੰਦਵਾਲ ਗਏ, ਖਡੂਰ ਸਾਹਿਬ ਗਏ, ਉਸ ਦੇ ਨਾਲ-ਨਾਲ ਮਾਲਵੇ ਦੀ ਧਰਤੀ ਤੇ ਵੀ ਗੁਰੂ ਸਾਹਿਬ ਵੱਲੋਂ ਪ੍ਰਚਾਰਕ ਦੌਰੇ ਕੀਤੇ ਗਏ। ਜਥੇਦਾਰ ਜੀ, ਮਾਲਵੇ ਦੀਆਂ ਕਿਹੜੀਆਂ ਕੋਈ ਮੁੱਖ ਘਟਨਾਵਾਂ ਸਿਧਾਂਤਕ ਪਹਿਲੂ ਤੋਂ ਜਿਹੜੀਆਂ ਦਰਸ਼ਕਾਂ ਨਾਲ ਸਾਂਝੀਆਂ ਕਰਨੀਆਂ ਬਣਦੀਆਂ ਨੇ?
ਹਾਂ, ਇਹ ਸਰਦਾਰ ਜਗਜੀਤ ਸਿੰਘ ਜੀ ਜਦੋਂ ਮਾਲਵੇ ਜਾਂਦੇ ਆ ਤੇ ਆਪਾਂ ਨੂੰ ਇਤਿਹਾਸ 'ਚ ਦੋ ਜਿਹੜੇ, ਵੈਸੇ ਤਾਂ ਸਾਰੇ ਮਾਲਵੇ 'ਚ ਉਹਨਾਂ ਨੇ ਗਏ ਪ੍ਰਚਾਰ ਕੀਤਾ, ਪਰ ਇਹਦੇ 'ਚ ਦੋ ਘਟਨਾਵਾਂ।
ਹੂੰ
ਇੱਕ ਉਹ ਸਾਬੋ ਕੀ ਤਲਵੰਡੀ ਜਾਂਦੇ ਆ, ਉੱਥੇ 15 ਦਿਨ ਰਹਿੰਦੇ ਆ ਤੇ ਇਤਿਹਾਸ ਕਹਿੰਦਾ ਵੀ ਉੱਥੇ ਉਹਨਾਂ ਨੇ ਇੱਕ ਸਰੋਵਰ ਵੀ ਉਹਦਾ ਤਿਆਰ ਕੀਤਾ।
ਜੀ। ਹੂੰ
ਇਦੋਂ ਬਾਅਦ ਜਿਹੜੀ ਖਾਸ ਘਟਨਾ ਤੇ ਜਿਹਦਾ ਬਾਰ-ਬਾਰ ਜ਼ਿਕਰ ਕਰਨਾ ਜ਼ਰੂਰੀ ਵੀ ਹੈ ਤੇ ਆਉਂਦਾ ਵੀ ਹੈ, ਉਹ ਆ ਕੇ ਗੁਰੂ ਸਾਹਿਬ ਨੇ ਧਮਤਾਨ ਜਾ ਕੇ ਬਕਾਇਦਾ ਇੱਕ ਸਿੱਖੀ ਦਾ ਕੇਂਦਰ ਸਥਾਪਿਤ ਕੀਤਾ ਸਿੱਖਾਂ ਦੇ ਕਹਿਣ ਤੇ, ਧਮਤਾਨ।
ਹੂੰ ਜੀ। ਹੂੰ ਹੂੰ
ਔਰ ਉੱਥੇ ਕਾਫੀ ਚਿਰ ਰਹੇ ਔਰ ਉੱਥੇ ਗੁਰੂ ਸਾਹਿਬ ਦੇ ਪ੍ਰਚਾਰ ਦਾ ਐਡਾ ਵੱਡਾ ਪ੍ਰਭਾਵ ਲੋਕਾਂ ਤੇ ਪਿਆ ਕਿ ਲੋਕ ਧੜਾ ਧੜ ਜਿਹੜੇ ਆ ਉਹ guru nanak ਦੇ ਮੱਤ ਨੂੰ ਅਪਣਾਉਣ ਲੱਗ ਪਏ।
ਜੀ। ਹੂੰ ਹੂੰ
ਔਰ ਇੱਥੇ ਇਹ ਵੀ ਆਉਂਦਾ ਕਿ ਬਹੁਤ ਸਾਰੇ ਉਦਾਸੀ ਵੀ ਜਿਹੜੇ ਰਹਿ ਗਏ ਸੀਗੇ ਹਾਲੇ, ਜਿਹੜੇ ਸਿੱਖੀ 'ਚ ਨਹੀਂ ਸੀ ਆਏ, ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਚਾਰ ਜਦੋਂ ਉਹਨਾਂ ਨੇ ਸੁਣਿਆ ਤੇ ਉਹ ਵੀ ਸਾਰੇ ਉਦਾਸੀ ਭੇਖ ਛੱਡ ਕੇ ਜਿਹੜੇ ਉਹ ਸਿੱਖੀ 'ਚ ਆਉਣਾ ਸ਼ੁਰੂ ਹੋ ਗਏ।
ਹੂੰ ਹੂੰ
ਔਰ ਗੁਰੂ ਤੇਗ ਬਹਾਦਰ ਸਾਹਿਬ ਦੇ ਪ੍ਰਚਾਰ ਦਾ ਜਿਹੜਾ ਅਸਰ ਬਹੁਤ ਵੱਡਾ ਇਸ ਕਰਕੇ ਹੋਇਆ ਕਿ ਉਹਨਾਂ ਨੇ ਅਧਿਆਤਮਿਕ ਪੱਖ ਜਿਹੜਾ ਉਹ ਵੀ ਰੱਖਿਆ ਤੇ ਉਹਦੇ ਨਾਲ ਜਿਹੜੀ ਉਸ ਵੇਲੇ ਲੋਕਾਂ ਦੇ ਨਾਲ ਬੇਇਨਸਾਫੀ ਹੋ ਰਹੀ ਸੀ ਉਹਦਾ ਵੀ ਜ਼ੋਰ ਦੇ ਕੇ ਉਹਨੂੰ ਪ੍ਰਚਾਰ ਕੀਤਾ ਵੀ ਤੁਹਾਨੂੰ ਭਾਈ ਇਹਨਾਂ ਗੱਲਾਂ ਦੇ ਸਾਹਮਣੇ ਜਿਹੜਾ ਤੁਹਾਨੂੰ ਖੜ੍ਹਨਾ ਚਾਹੀਦਾ।
ਜੀ। ਹੂੰ ਹੂੰ
ਉਸ ਵੇਲੇ ਜਿਹੜੀ ਪੂਰੇ ਦੇਸ਼ ਦੀ ਵੀ ਹਾਲਤ ਸੀਗੀ ਉਹ ਬੜੀ ਨਿਰਾਸ਼ਾਜਨਕ ਸੀ।
ਹੂੰ ਹੂੰ
ਮੁਗਲ ਸਾਮਰਾਜ ਦਾ ਜਿਹੜਾ ਭੂਮੀ ਲਗਾਨ ਸੀਗਾ, ਇਹ ਪ੍ਰਬੰਧ ਜ਼ਗੀਰਦਾਰੀ ਤੇ ਮਨਸਬਦਾਰੀ ਪ੍ਰਣਾਲੀ ਤੇ ਆਧਾਰਿਤ ਸੀ ਤੇ ਇਹਦੇ 'ਚ ਜਿਹੜੇ ਨੁਕਸ ਸੀਗੇ ਕਿ ਕਿਸਾਨਾਂ ਦਾ ਸ਼ੋਸ਼ਣ ਜਿਹੜਾ ਬਹੁਤ ਹੋ ਰਿਹਾ ਸੀ ਔਰ ਉਹਦੇ 'ਚ ਬਾਦਸ਼ਾਹ ਔਰੰਗਜ਼ੇਬ ਨੇ ਕਿਸਾਨਾਂ ਉੱਪਰ ਮਾਲੀਏ ਦਾ ਬੋਝ 50% ਤੱਕ ਪਹੁੰਚ ਗਿਆ।
ਹੂੰ ਹੂੰ ਹੂੰ
ਹੁਣ ਇਹ ਮਾਲੀਏ ਦਾ ਭੁਗਤਾਨ ਜਿਹੜੇ ਗਰੀਬ ਲੋਕ ਕਿੱਥੋਂ ਕਰਦੇ ਨੇ? ਇਸ ਕਰਕੇ guru nanak ਸਾਹਿਬ ਨੇ ਇਹਦੇ ਬਾਰੇ ਵੀ ਲੋਕਾਂ ਨੂੰ ਸੁਚੇਤ ਕੀਤਾ ਵੀ ਜੇ ਤੁਹਾਡੇ ਤੇ ਧੱਕੇ ਦੇ ਨਾਲ ਜਿਹੜਾ ਕਿਸਾਨਾਂ ਦੇ ਉੱਤੇ ਮਾਲੀਆ ਜ਼ਿਆਦਾ ਤੇ ਤੁਹਾਨੂੰ ਇਹਦੇ ਵਿਰੋਧ 'ਚ ਖੜ੍ਹਨਾ ਚਾਹੀਦਾ।
ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਚੀਜ਼ ਨੂੰ ਜੀ ਜੀ ਹੂੰ ਹੂੰ ਹੂੰ
ਹਾਂ, ਇਹ ਵੀ ਉਹਨਾਂ ਦੇ ਪ੍ਰਚਾਰ ਦਾ ਇੱਕ ਹਿੱਸਾ ਸੀ। ਹੁਣ ਅਧਿਆਤਮਿਕ ਹੀ ਹੋ ਗਏ। ਸਿੱਖੀ ਦਾ ਜਿਹੜਾ guru nanak ਦੀ ਸਿੱਖੀ ਆ ਉਹਦੀ ਇੱਕ ਪਛਾਣ ਵੱਖਰੀ ਆ, ਉਹਦੇ ਸਿਧਾਂਤ ਵੱਖਰੇ ਆ, ਇਹਦਾ ਪ੍ਰਚਾਰ ਵੀ ਹੋ ਗਿਆ।
ਹੂੰ ਹੂੰ
ਔਰ ਜਿਹੜੀ ਮੁਗਲ ਸਰਕਾਰ ਕਿਸਾਨਾਂ ਤੇ ਧੱਕਾ ਕਰ ਰਹੀ ਆ ਉਹਦਾ ਪ੍ਰਚਾਰ ਵੀ ਹੋਣਾ ਸ਼ੁਰੂ ਹੋਇਆ।
ਹੂੰ ਹੂੰ।